ਪੰਜਾਬ ਦੇ ਵਿੱਚ ਏਡੇ ਏਡੇ ਮੁੱਦੇ ਆ ਗਏ, ਨਵਜੋਤ ਸਿੰਘ ਸਿੱਧੂ ਨੇ ਇੱਕ ਵੀ ਮੁੱਦੇ ਤੇ ਕਦੇ ਜ਼ਬਾਨ ਨਹੀਂ ਖੋਲੀ। ਤੁਹਾਡੀ ਪੋਲਿਟਿਕਸ ਕੀ ਹੈ? ਮਤਲਬ ਜੇ ਤੁਹਾਨੂੰ ਪ੍ਰਧਾਨ ਬਣਾ ਦਿਓ, ਤੁਹਾਨੂੰ ਸੀਐਮ ਦਾ ਚਿਹਰਾ ਲਾਣ ਦਿਓ ਤਾਂ ਸਹੀ ਹੈ, ਤੇ ਨਹੀਂ ਫਿਰ ਅਸੀਂ ਬੋਲਣਾ ਹੀ ਨਹੀਂ। ਇਹ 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 ਕਿਹੜੀ ਹੈ? ਤਾਂ ਸਭ ਤੋਂ ਦੋਗਲਾਪਣ ਹੈ, ਇਹ ਤਾਂ ਸਭ ਤੋਂ ਘਟੀਆਪਣ ਹੈ। ਤੁਹਾਡੀ ਇਮਾਨਦਾਰੀ ਕਿਸੇ ਨੇ ਕੀ ਚੱਟਣੀ ਹੈ? ਤੁਸੀਂ ਕਹਿੰਦੇ ਹੋ ਮੈਂ ਇਮਾਨਦਾਰ ਹਾਂ, ਮੇਰੇ ਕੋਲੇ ਵਿਜ਼ਨ ਹੈ। ਵਿਜ਼ਨ ਤੋਂ ਕੀ ਕਰਾਉਣਾ ਕਿਸੇ ਨੇ, ਜਦੋਂ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਨਹੀਂ ਖੜਦੇ? ਜਿਹੜੇ ਸ਼ਹਿਰ 'ਚ ਉਹ ਰਹਿੰਦੇ ਨੇ ਪਟਿਆਲਾ ਦੇ ਵਿੱਚ, ਉਸੇ ਸ਼ਹਿਰ ਦੇ ਵਿੱਚ ਇੱਕ ਕਰਨਲ ਬਾਠ, ਠੀਕ ਹੈ, ਫੌਜ ਦੇ ਅਫਸਰ ਨੂੰ ਕੁੱਟਿਆ ਗਿਆ। ਨਵਜੋਤ ਸਿੰਘ ਸਿੱਧੂ ਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਿਸਾਨ ਕੁੱਟੇ ਸ਼ੰਭੂ ਤੇ ਖਨੌਰੀ ਦੇ ਉੱਤੇ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਕਿਸਾਨਾਂ ਦੇ ਉੱਤੇ ਰੱਜ ਕੇ ਡਾਂਗ ਵਾਹੀ, ਰਾਤ ਨੂੰ ਕਿਸਾਨਾਂ ਨੂੰ ਤੋਰਿਆ ਗਿਆ। ਨਵਜੋਤ ਸਿੰਘ ਸਿੱਧੂ ਦੀ ਜ਼ਬਾਨ ਨਹੀਂ ਖੁੱਲੀ, ਇੱਕ ਸ਼ਬਦ ਨਹੀਂ ਬੋਲੇ, ਵੀ ਗੁੱਲੀ ਡੰਡਾ ਖੇਡਦੇ ਨਜ਼ਰ ਆਏ। ਪੰਜਾਬ ਦੇ ਵਿੱਚ ਹੜ੍ਹ ਆਏ, ਸਾਰਾ ਪੰਜਾਬ ਰੋਇਆ ਹੜ੍ਹਾਂ ਤੋਂ ਬਾਅਦ। ਜਿਨ੍ਹਾਂ ਦੇ ਹੜ੍ਹ ਆਏ ਉਹ ਤਬਾਹ ਹੋਏ, ਬਾਕੀ ਲੋਕਾਂ ਨੇ ਮਦਦ ਕੀਤੀ, ਨਾਲੇ ਸਾਰੇ ਪੰਜਾਬ ਨੇ ਦੁੱਖ ਮਨਾਇਆ ਕਿ ਸਾਡਾ ਪੰਜਾਬ ਤਬਾਹ ਹੋ ਗਿਆ। ਨਵਜੋਤ ਸਿੰਘ ਸਿੱਧੂ ਕਿੱਥੇ ਸੀ? ਨਵਜੋਤ ਕੌਰ ਸਿੱਧੂ ਕਿੱਥੇ ਸੀ? ਲੈਂਡ ਪੂਲਿੰਗ ਦਾ ਮਸਲਾ ਆਇਆ, ਨਵਜੋਤ ਸਿੰਘ ਸਿੱਧੂ ਕਿੱਥੇ ਬੋਲਿਆ? ਕਿਹੜੇ ਮੁਜ਼ਾਹਰੇ 'ਚ ਗਏ ਆ? ਕਿੱਥੇ ਗੱਲ ਕੀਤੀ ਹੈ ਉਹਨਾਂ ਨੇ? ਨਸ਼ੇ ਦੇ ਮੁੱਦੇ ਦੇ ਉੱਤੇ ਕਿੰਨਾ ਕੁ ਨਵਜੋਤ ਸਿੰਘ ਸਿੱਧੂ ਬੋਲਿਆ? ਚੰਡੀਗੜ੍ਹ ਦੇ ਮੁੱਦੇ ਤੇ, ਚੰਡੀਗੜ੍ਹ ਤੇ ਨੋਟੀਫਿਕੇਸ਼ਨ ਆ ਗਿਆ ਸੀ ਕਿ ਚੰਡੀਗੜ੍ਹ ਨੂੰ ਯੂਟੀ ਬਣਾ ਦੇਣਾ ਪੱਕੇ ਤੌਰ ਤੇ, ਦਾ ਪ੍ਰਸ਼ਾਸਕ ਅੱਡ ਲਾਉਣਾ ਹੈਗਾ, ਠੀਕ ਹੈ। ਉਹਦੇ ਤੇ ਪੂਰਾ ਪੰਜਾਬ ਬੋਲਿਆ, ਪੂਰੇ ਪੰਜਾਬ ਦੇ ਲੀਡਰ ਬੋਲੇ, ਸਾਰੇ ਬੋਲੇ। ਨਵਜੋਤ ਸਿੰਘ ਸਿੱਧੂ ਕਿੱਥੇ ਸੀ? ਨਵਜੋਤ ਸਿੰਘ ਸਿੱਧੂ ਨੇ ਇੱਕ ਟਵੀਟ ਵੀ ਨਹੀਂ ਕੀਤਾ। ਉਹ ਕਪਿਲ ਸ਼ਰਮਾ ਦੇ ਸ਼ੋਅ 'ਚ ਹੱਸੀ ਜਾਂਦੇ ਆ ਬੈਠੇ। ਹੁਣ ਤੁਸੀਂ ਕਹਿ ਰਹੇ ਹੋ ਕਿ ਪੰਜ ਸੌ ਕਰੋੜ ਰੁਪਏ ਦੇ ਵਿੱਚ ਕੁਰਸੀ ਮਿਲਦੀ ਹੈ ਸੀਐਮ ਦੀ। ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਉੱਪਰਲੇ ਸਾਰੇ ਇਮਾਨਦਾਰ ਹੈ, ਕਿਉਂਕਿ ਤੁਸੀਂ ਉਹਨਾਂ ਤੋਂ ਉਹ ਲੈਣੀ ਹੈ। ਫਿਰ ਜਿਹੜਾ ਪੰਜ ਸੌ ਕਰੋੜਾ ਦੇ ਕੇ ਕਿਹਨੂੰ ਆਉਂਦੇ ਆ? ਤੁਸੀਂ ਕਹਿੰਦੇ ਹੋ ਮੈਂ ਪਾਰਟੀ ਦਾ ਪ੍ਰਧਾਨ ਵੀ ਉਸੇ ਦਾ ਬਣਨਾ ਜਿਹਦੀ ਲੀਡਰਸ਼ਿਪ ਬੇਈਮਾਨ ਹੈ। ਮਤਲਬ ਰਾਹੁਲ ਗਾਂਧੀ ਬੇਈਮਾਨ ਹੈ, ਪ੍ਰਿਯੰਕਾ ਗਾਂਧੀ ਬੇਈਮਾਨ ਹੈ ਤੇ ਜਿਹੜੇ ਸੋਨੀਆ ਗਾਂਧੀ ਬੇਈਮਾਨ ਹੈ, ਤੇ ਮੈਂ ਪ੍ਰਧਾਨ ਵੀ ਉਹਨਾਂ ਦਾ ਬਣਨਾ, ਫਿਰ ਤੁਸੀਂ ਇਮਾਨਦਾਰ ਕਿਵੇਂ ਰਹਿ ਜਾਓਗੇ? ਇਹ ਪਹਿਲੀ ਗੱਲ ਤਾਂ ਜਿਹੜੀ ਕਾਂਗਰਸ ਇਹਨੂੰ ਲੈ ਕੇ ਆਈ, ਉਹ ਕਾਂਗਰਸ ਨੂੰ ਸ਼ਰਮ ਚਾਹੀਦੀ ਹੈ। ਇਹ ਨਵਜੋਤ ਸਿੰਘ ਸਿੱਧੂ ਉਹੀ ਹੈ ਜਿਹੜਾ ਕਹਿੰਦਾ ਹੁੰਦਾ ਸੀ ਕਾਂਗਰਸ ਮੁੰਨੀ ਨਾਲੋਂ ਵੱਧ ਬਦਨਾਮ ਹੈ। ਤੇ ਮੁੰਨੀ ਕੌਣ ਸੀ? ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੁੰਨੀ ਕਿਹਨੂੰ ਕਹਿੰਦੇ ਸੀ। ਸਰਦਾਰ ਮਨਮੋਹਨ ਸਿੰਘ ਦੀ ਸਾਰੀ ਦੁਨੀਆ, ਸਾਰਾ ਦੇਸ਼, ਸਾਰਾ ਪੰਜਾਬ ਸਤਿਕਾਰ ਕਰਦਾ ਉਹਨਾਂ ਦਾ। ਇਹ ਸਰਦਾਰ ਮਨਮੋਹਨ ਸਿੰਘ ਨੂੰ ਟਿੱਚਰਾਂ ਕਰਦੇ ਰਹੇ ਆ, ਸਰਦਾਰ ਦੇ ਉੱਤੇ ਹੀ ਕਮੈਂਟ ਅਜਿਹੇ ਕਰਦੇ ਰਹੇ ਆ। ਇਹ ਤਾਂ ਕਾਂਗਰਸ ਬੇਸ਼ਰਮ ਹੈ ਜਿਹੜੀ ਇਹਨਾਂ ਨੂੰ ਹਾਲੇ ਤੱਕ ਵੀ ਰੱਖੀ ਬੈਠੀ ਹੈ ਤੇ ਲੈ ਕੇ ਆ ਕੇ ਸਿਰ ਤੇ ਬਿਠਾਇਆ ਵਾ। ਕਿ ਜਿੱਦੇ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਗਏ, ਭਗਵੰਤ ਸਿੰਘ ਮਾਨ ਨੇ ਅਗਲੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਵੀ ਪੱਕਾ ਪੰਜਾਬ 'ਚ ਹੋ ਜਾਣਾ ਹੈ। ਭਗਵੰਤ ਸਿੰਘ ਮਾਨ ਦੀ ਸਰਕਾਰ ਫਿਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਕਾਂਗਰਸ ਫਿਰ ਖੁੱਡੇ ਲਾਈਨ ਹੀ ਲੱਗੂਗੀ। ਇਹ ਗੱਲ ਕਲੀਅਰ ਹੈ। ਇਹ ਪਰਿਵਾਰ ਨੂੰ ਇਹ ਲੱਗਦਾ ਹੈ ਕਿ ਜੇਕਰ ਪੰਜਾਬ 'ਚ ਕੋਈ ਇਮਾਨਦਾਰ ਹੈ ਤਾਂ ਉਹ ਅਸੀਂ ਹਾਂ, ਜੇਕਰ ਕੋਈ ਪੰਜਾਬ 'ਚ ਸਿਆਣਾ ਤਾਂ ਉਹ ਅਸੀਂ ਹਾਂ, ਜੇਕਰ ਪੰਜਾਬ ਦੀ ਕਿਸੇ ਨੂੰ ਸਮਝ ਹੈ ਤਾਂ ਉਹ ਅਸੀਂ ਹਾਂ, ਜੇਕਰ ਕੋਈ ਪੰਜਾਬ ਚਲਾ ਸਕਦਾ ਤਾਂ ਉਹ ਅਸੀਂ ਚਲਾ ਸਕਦਾ। ਬਾਕੀ ਜਿਹੜੇ ਪੰਜਾਬ ਦੇ ਵਿੱਚ ਤਿੰਨ ਕਰੋੜ ਤੋਂ ਉੱਪਰ ਲੋਕ ਵਸਦੇ ਆ, ਉਹ ਮੂਰਖ ਹੈ, ਉਹ ਘੁੱਗ ਹੈ, ਉਹਨਾਂ ਨੂੰ ਅਕਲ ਹੈ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ ਤੇ ਚਾਹੇ ਉਹ ਆਮ ਵਸਨੀਕ। ਖਾਸ ਕਰਕੇ ਜਿਹੜੇ ਬੰਦਿਆਂ ਨੇ ਚੋਣ ਲੜਨੀ ਨਹੀਂ, ਮੰਨ ਲਓ ਕੋਈ ਯੂਨੀਅਨ ਹੈ, ਉਹਨਾਂ ਨੇ ਚੋਣ ਲੜਨੀ ਨਹੀਂ, ਪਰ ਪੰਜਾਬ ਤੇ ਜਦੋਂ ਅਟੈਕ ਹੁੰਦਾ ਉਹ ਐਕਟਿਵ ਹੋ ਜਾਂਦੀਆਂ। ਪੰਜਾਬ ਦੇ ਕਈ ਅਜਿਹੇ ਇੰਡੀਵਿਜੂਅਲ ਲੋਕ ਬੁੱਧੀਜੀਵੀ ਵੀ ਹੈਗੇ ਆ ਜਿਹੜੇ ਜਦੋਂ ਪੰਜਾਬ ਤੇ ਕੋਈ ਗੱਲ ਆਉਂਦੀ ਹੈ ਤਾਂ ਉਹ ਐਕਟਿਵ ਹੁੰਦੇ ਆ ਤੇ ਉਹ ਕਹਿੰਦੇ ਆ ਕਿ ਇਹ ਗਲਤ ਹੈ। ਪਰ ਨਵਜੋਤ ਸਿੰਘ ਸਿੱਧੂ ਤਾਂ ਕਹਿੰਦੇ ਆ ਕਿ ਮੈਂ ਉਦੋਂ ਹੀ ਬੋਲੂੰਗਾ ਜਦੋਂ ਮੇਰੇ ਕੋਲੇ ਪ੍ਰਧਾਨਗੀ ਦੀ ਕੁਰਸੀ ਹੋਈ ਜਾਂ ਮੈਨੂੰ ਸੀਐਮ ਦਾ ਚਿਹਰਾ ਲਾਣ ਦਿਓ, ਉਹ ਭਾਵੇਂ ਪੰਜਾਬ ਨੂੰ ਅੱਗ ਲੱਗ ਜੇ, ਮੈਂ ਕਦੇ ਨਹੀਂ ਬੋਲੂੰਗਾ।
ਕੁਝ ਦਿਨ ਤੋਂ ਨਵਜੋਤ ਸਿੰਘ ਸਿੱਧੂ ਦੇ ਪਤਨੀ ਨਵਜੋਤ ਕੌਰ ਸਿੱਧੂ ਕਾਂਗਰਸ ਪਾਰਟੀ ਉੱਤੇ ਵੱਡੇ ਇਲਜ਼ਾਮ ਲਗਾ ਰਹੇ ਨੇ। ਉਹ ਵੱਖ-ਵੱਖ ਪਾਰਟੀ ਦੇ ਲੀਡਰਾਂ ਉੱਪਰ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਆਹ ਕੰਮ ਕੀਤੇ, ਆਹ ਕੰਮ ਕੀਤੇ, ਤੇ ਸੀਐਮ ਸ਼ਿਪ ਨੂੰ ਲੈ ਕੇ ਵੀ ਕਈ ਗੱਲਾਂ ਕਹੀਆਂ ਕਿ ਪੰਜ ਸੌ ਕਰੋੜ ਰੁਪਇਆ ਦਾ ਅਟੈਚੀ ਲੈ ਕੇ ਸੀਐਮ ਸ਼ਿਪ ਕਾਂਗਰਸ ਵਿੱਚ ਮਿਲਦੀ ਹੈ। ਤਾਂ ਇਸ ਤੇ ਬੜੇ ਸਵਾਲ ਖੜੇ ਹੋ ਗਏ, ਜਿਸ ਤੋਂ ਬਾਅਦ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਉਹਨਾਂ ਨੂੰ ਪਾਰਟੀ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਇੱਕਦਮ ਆਏ ਸਾਹਮਣੇ ਆਉਣਾ ਤੇ ਅਜਿਹੀਆਂ ਗੱਲਾਂ ਕਰਨੀਆਂ, ਹੁਣ ਤੱਕ ਕਿੱਥੇ ਸੀਗੇ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਕਿੱਥੇ ਸੀ ਹੁਣ ਤੱਕ? ਸਾਰੀ ਗੱਲਬਾਤ ਇਸੇ ਮੁੱਦੇ ਤੇ ਰਹੇਗੀ। ਸਭ ਤੋਂ ਪਹਿਲਾਂ ਜਿਵੇਂ ਆਪਾਂ ਦੇਖ ਰਹੇ ਹਾਂ, ਕੁਝ ਦਿਨ ਤੋਂ ਨਵਜੋਤ ਕੌਰ ਸਿੱਧੂ ਬਿਆਨ ਤੇ ਬਿਆਨ ਦੇ ਰਹੇ ਹੈ, ਲਗਾਤਾਰ ਕਹਿ ਰਹੇ ਹੈ ਕਿ ਕਾਂਗਰਸ ਵਿੱਚ ਆਹ ਘਪਲੇ ਹੁੰਦੇ ਸੀ, ਆਹ ਕੰਮ ਹੁੰਦੇ ਸੀ, ਆਹ ਗਲਤ ਕੰਮ ਹੁੰਦੇ ਸੀ। ਮਤਲਬ ਇੱਕਦਮ ਸਾਹਮਣੇ ਆਉਣਾ, ਹੁਣ ਤੱਕ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੈ ਕਿ ਕਿੱਥੇ ਸੀਗੇ ਨਵਜੋਤ ਕੌਰ ਸਿੱਧੂ ਜਾਂ ਉਹਨਾਂ ਦਾ ਪਰਿਵਾਰ ਕਿੱਥੇ ਸੀ ਹੁਣ ਤੱਕ? ਇੱਕਦਮ ਇਲਜ਼ਾਮ ਲਾਉਣਾ, ਇਸ ਚੀਜ਼ ਨੂੰ ਕੀ ਕਾਰਨ ਮੰਨਦੇ ਹੋ ਸਭ ਦੇ?
ਨਵਜੋਤ ਕੌਰ ਸਿੱਧੂ ਗਵਰਨਰ ਨੂੰ ਮਿਲਣ ਜਾਂਦੇ ਆ, ਮਿਲ ਕੇ ਆਉਂਦੇ ਆ, ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹਦੇ ਵਿੱਚ ਇੱਕ ਕਹਿ ਜਾਂਦੇ ਆ ਕਿ ਪੰਜ ਸੌ ਕਰੋੜ ਰੁਪਏ 'ਚ ਸੀਐਮ ਦੀ ਕੁਰਸੀ ਮਿਲਦੀ ਹੈ, ਠੀਕ ਹੈ, ਉਹ ਇਸ ਤਰੀਕੇ ਨਾਲ ਕਹਿ ਜਾਂਦੇ ਆ। ਬਾਅਦ 'ਚ ਜਦੋਂ ਚਰਚਾ ਛਿੜਦੀ ਹੈ, ਰੌਲਾ ਪੈਂਦਾ, ਬਰਖਾਸਤਗੀ ਵੀ ਹੁੰਦੀ ਹੈ, ਤਾਂ ਉਹ ਕਹਿੰਦੇ ਆ ਕਿ ਮੈਂ ਤਾਂ ਨਹੀਂ ਕਿਹਾ ਸੀ ਵੀ ਕਾਂਗਰਸ ਦੀ ਮਿਲਦੀ ਹੈ, ਮੈਂ ਤਾਂ ਗੱਲ ਮਤਲਬ ਪਹਿਲਾਂ ਗੱਲ ਕਰ ਗਏ, ਬਾਅਦ 'ਚ ਉਹਨੂੰ ਘੁਮਾਉਣ ਲੱਗ ਗਏ ਤੇ ਉਸ ਤੋਂ ਬਾਅਦ ਜਦੋਂ ਸਸਪੈਂਸ਼ਨ ਹੋਈ ਫਿਰ ਧਮਕੀਆਂ ਵੀ ਦੇਣ ਲੱਗ ਗਏ, ਮੈਂ ਰਾਜਾ ਵੜਿੰਗ ਨੂੰ ਪ੍ਰਧਾਨ ਹੀ ਨਹੀਂ ਮੰਨਦੀ, ਇਹ ਕਿਹੜਾ ਪ੍ਰਧਾਨ ਹੈ, ਇਹ ਕੌਣ ਹੈ, ਇਹੋ ਜਿਹੇ ਪ੍ਰਧਾਨ, ਇਹ ਨਿਕੰਮਾ ਹੈ, ਇਹ ਡਰਦਾ ਹੈ ਜੀ, ਬਹੁਤ ਕੁਝ ਬੋਲਿਆ ਗਿਆ। ਉਸ ਤੋਂ ਬਾਅਦ ਪਾਰਟੀ ਦੇ ਹੋਰ ਲੀਡਰਾਂ ਨੇ ਵੀ ਇਸ ਗੱਲ ਤੇ ਮਤਲਬ ਮਨਾਇਆ। ਫਿਰ ਸੁਖਜਿੰਦਰ ਰੰਧਾਵਾ ਤੇ ਬੋਲੇ ਕਿ ਸੁਖਜਿੰਦਰ ਰੰਧਾਵਾ ਬਹੁਤ ਪੈਸੇ ਲੁੱਟ ਕੇ ਲਿਆਇਆ, ਰਾਜਸਥਾਨ ਦੇ ਵਿੱਚੋਂ ਬਹੁਤ ਪੈਸੇ ਲੁੱਟੇ ਇਹਨੇ, ਇਹਦੇ ਗੈਂਗਸਟਰਾਂ ਨਾਲ ਸੰਬੰਧ ਹੈ, ਇਸ ਤਰੀਕੇ ਦੇ ਇਲਜ਼ਾਮ ਫਿਰ ਲਾਏ ਗਏ। ਪਰ ਨਵਜੋਤ ਕੌਰ ਸਿੱਧੂ ਦਾ ਇਹ ਕੋਈ ਪਹਿਲੀ ਵਾਰ ਨਹੀਂ, ਇਹ ਜਦੋਂ ਭਾਜਪਾ 'ਚ ਹੁੰਦੇ ਸੀ ਤੇ ਅਕਾਲੀ ਦਲ ਨਾਲ ਭਾਜਪਾ ਦਾ ਗਠਬੰਧਨ ਹੁੰਦਾ ਸੀ, ਇਹ ਉਦੋਂ ਲਗਾਤਾਰ ਅਕਾਲੀ ਦਲ ਤੇ ਵੀ, ਮਤਲਬ ਇਹ ਪਰਿਵਾਰ ਨੂੰ ਜੋ ਮੈਨੂੰ ਲੱਗਦਾ, ਇਹ ਪਰਿਵਾਰ ਨੂੰ ਇਹ ਲੱਗਦਾ ਕਿ ਜੇਕਰ ਪੰਜਾਬ 'ਚ ਕੋਈ ਇਮਾਨਦਾਰ ਹੈ ਤਾਂ ਉਹ ਅਸੀਂ ਹਾਂ, ਜੇਕਰ ਕੋਈ ਪੰਜਾਬ 'ਚ ਸਿਆਣਾ ਤਾਂ ਉਹ ਅਸੀਂ ਹਾਂ, ਜੇਕਰ ਪੰਜਾਬ ਦੀ ਕਿਸੇ ਨੂੰ ਸਮਝ ਹੈ ਤਾਂ ਉਹ ਅਸੀਂ ਹਾਂ, ਜੇਕਰ ਕੋਈ ਪੰਜਾਬ ਚਲਾ ਸਕਦਾ ਤਾਂ ਉਹ ਅਸੀਂ ਚਲਾ ਸਕਦਾ। ਬਾਕੀ ਜਿਹੜੇ ਪੰਜਾਬ ਦੇ ਵਿੱਚ ਤਿੰਨ ਕਰੋੜ ਤੋਂ ਉੱਪਰ ਲੋਕ ਵਸਦੇ ਆ ਉਹ ਮੂਰਖ ਹੈ, ਉਹ ਘੁੱਗ ਹੈ, ਉਹਨਾਂ ਨੂੰ ਅਕਲ ਹੈ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ ਤੇ ਚਾਹੇ ਉਹ ਆਮ ਵਸਨੀਕ ਹੋਣ। ਨਵਜੋਤ ਕੌਰ ਸਿੱਧੂ ਜਦੋਂ ਅਕਾਲੀ ਦਲ ਨਾਲ ਗਠਬੰਧਨ ਸੀ ਉਦੋਂ ਵੀ ਹਰ ਰੋਜ਼ ਕੋਈ ਨਾ ਕੋਈ ਅਜਿਹਾ ਬਿਆਨ, ਹਰ ਰੋਜ਼ ਕੋਈ ਨਾ ਕੋਈ, ਜਿਹਦੇ ਨਾਲ ਭਾਜਪਾ ਵੀ ਚਿੰਤਾ 'ਚ ਹੋ ਜਾਂਦੀ ਸੀ ਤੇ ਅਕਾਲੀ ਦਲ ਵੀ ਚਿੰਤਾ 'ਚ ਹੋ ਜਾਂਦਾ ਸੀ। ਮਤਲਬ ਇੱਕ ਗੱਲ ਇਹ ਹੈ ਕਿ ਜੇਕਰ ਤੁਸੀਂ ਇਮਾਨਦਾਰ ਹੋ, ਮਤਲਬ ਨਵਜੋਤ ਸਿੱਧੂ ਵੀ ਇਮਾਨਦਾਰ ਨੇ, ਨਵਜੋਤ ਕੌਰ ਸਿੱਧੂ ਵੀ ਇਮਾਨਦਾਰ ਨੇ, ਦੋਨੇ ਇਮਾਨਦਾਰ ਨੇ, ਤਾਂ ਫਿਰ ਲੋਕਾਂ ਦੇ ਸਿਰ ਤੇ ਬਹਿਣਾ। ਇਮਾਨਦਾਰੀ ਤਾਂ ਮਨੁੱਖ ਦੇ ਇੱਕ ਕੁਦਰਤੀ ਗੁਣ ਹੈ, ਉਹ ਹੋਣਾ ਹੀ ਚਾਹੀਦਾ ਹਰ ਬੰਦੇ 'ਚ। ਜਿਹੜਾ ਬੇਈਮਾਨ ਆ ਉਹ ਔਗਣ ਹੈ। ਪਰ ਇੱਥੇ ਸਾਡੇ ਕੀ ਦਿੱਕਤ ਆ, ਜਿਹੜਾ ਇਮਾਨਦਾਰ ਹੁੰਦਾ ਦੂਜਿਆਂ ਦੇ ਸਿਰ ਤੇ ਚੜ੍ਹਦਾ ਵੀ ਮੈਂ ਇਮਾਨਦਾਰ ਹਾਂ ਤੇ ਮੈਂ ਇਹ ਕਰੂੰਗਾ। ਬਾਕੀ ਇਮਾਨਦਾਰੀ ਬਾਰੇ ਵੀ ਕੋਈ ਸਾਨੂੰ ਕਲੈਰਿਟੀ ਹੈ ਨਹੀਂ ਵੀ ਉਹ ਇਮਾਨਦਾਰ ਹੈ ਵੀ ਕਿ ਨਹੀਂ। ਅਸੀਂ ਕਿਸੇ ਬੰਦੇ ਨੂੰ ਨਾ ਬੇਈਮਾਨ ਕਹਿ ਸਕਦੇ ਹਾਂ ਨਾ ਇਮਾਨਦਾਰ ਕਹਿ ਸਕਦੇ ਹਾਂ। ਫਿਰ ਗੱਲ ਕਰ ਲਈਏ ਜੇ ਨਵਜੋਤ ਸਿੰਘ ਸਿੱਧੂ ਦੀ, ਉਹ ਕਹਿੰਦੇ ਆ ਜੀ ਨਵਜੋਤ ਸਿੰਘ ਸਿੱਧੂ ਜੇ ਆਉਣਗੇ ਤਾਂ ਫਿਰ ਸਿੱਧਾ ਪ੍ਰਧਾਨ ਆਉਣਗੇ ਜਾਂ ਇਹ ਕੁਝ ਆਉਣਗੇ, ਇਹ ਗੱਲ ਕਹਿੰਦੇ ਆ। ਨਵਜੋਤ ਸਿੰਘ ਸਿੱਧੂ ਵੀ ਜਦੋਂ ਤੋਂ ਉਹ ਪਾਸੇ ਹੋਏ ਆ, ਦੋ ਹਜ਼ਾਰ ਬਾਈ ਦੀਆਂ ਬਾਈ ਦਾ ਹੋਇਆ, ਉਹ ਇੱਕ ਵਾਰ ਭਗਵੰਤ ਮਾਨ ਨੂੰ ਮਿਲੇ, ਥੋੜ੍ਹਾ ਜਿਹਾ ਐਕਟਿਵ ਹੋਏ, ਫਿਰ ਉਹ ਚੁੱਪ ਕਰਕੇ ਸਾਇਲੈਂਟ ਹੋ ਗਏ ਆ। ਪੰਜਾਬ ਦੇ ਵਿੱਚ ਏਡੇ ਏਡੇ ਮੁੱਦੇ ਆ ਗਏ, ਨਵਜੋਤ ਸਿੰਘ ਸਿੱਧੂ ਨੇ ਇੱਕ ਵੀ ਮੁੱਦੇ ਤੇ ਕਦੇ ਜ਼ਬਾਨ ਨਹੀਂ ਖੋਲ੍ਹੀ। ਪੰਜਾਬ ਦਾ ਕੋਈ ਵੀ ਬਸ਼ਿੰਦਾ, ਚਾਹੇ ਉਹਨੇ ਚੋਣ ਲੜਨੀ ਹੈ ਨਹੀਂ ਲੜਨੀ ਹੈ, ਚਾਹੇ ਉਹ ਬੰਦੇ ਨੇ ਕੋਈ ਸੀ ਐਮ ਦੀ ਕੁਰਸੀ ਪਾਉਣੀ ਹੈ ਨਹੀਂ ਪਾਉਣੀ ਹੈ, ਪਰ ਜਦੋਂ ਕੋਈ ਪੰਜਾਬ 'ਤੇ ਹਮਲਾ ਹੁੰਦਾ ਜ਼ਰੂਰ ਬੋਲਦਾ। ਅਤੇ ਖਾਸ ਕਰਕੇ ਜਿਹੜੇ ਬੰਦਿਆਂ ਨੇ ਚੋਣ ਲੜਨੀ ਨਹੀਂ, ਮੰਨ ਲਓ ਕੋਈ ਯੂਨੀਅਨ ਹੈ, ਉਹਨਾਂ ਨੇ ਚੋਣ ਲੜਨੀ ਨਹੀਂ, ਪਰ ਪੰਜਾਬ 'ਤੇ ਜਦੋਂ ਅਟੈਕ ਹੁੰਦਾ ਉਹ ਐਕਟਿਵ ਹੋ ਜਾਂਦੀਆਂ। ਪੰਜਾਬ ਦੇ ਕਈ ਅਜਿਹੇ ਇੰਡੀਵਿਜੂਅਲ ਲੋਕ ਬੁੱਧੀਜੀਵੀ ਵੀ ਹੈਗੇ ਆ ਜਿਹੜੇ ਜਦੋਂ ਪੰਜਾਬ 'ਤੇ ਕੋਈ ਗੱਲ ਆਉਂਦੀ ਹੈ ਤਾਂ ਉਹ ਐਕਟਿਵ ਹੁੰਦੇ ਆ ਅਤੇ ਉਹ ਕਹਿੰਦੇ ਆ ਕਿ ਇਹ ਗਲਤ ਹੈ। ਪਰ ਨਵਜੋਤ ਸਿੰਘ ਸਿੱਧੂ ਤਾਂ ਕਹਿੰਦੇ ਆ ਕਿ ਮੈਂ ਉਦੋਂ ਹੀ ਬੋਲੂੰਗਾ ਜਦੋਂ ਮੇਰੇ ਕੋਲੇ ਪ੍ਰਧਾਨਗੀ ਦੀ ਕੁਰਸੀ ਹੋਈ ਜਾਂ ਮੈਨੂੰ ਸੀ ਐਮ ਦਾ ਚਿਹਰਾ ਲਾਣ ਦਿਓ, ਉਹ ਭਾਵੇਂ ਪੰਜਾਬ ਨੂੰ ਅੱਗ ਲੱਗ ਜੇ ਮੈਂ ਕਦੇ ਨਹੀਂ ਬੋਲੂੰਗਾ। ਪੰਜਾਬ ਦੇ ਮੈਂ ਮੁੱਦੇ ਗਿਣਾਉਣਾ ਜਿਨ੍ਹਾਂ ਤੇ ਨਵਜੋਤ ਸਿੰਘ ਸਿੱਧੂ ਦੀ ਮੈਂ ਕਦੇ ਜ਼ਬਾਨ ਨਹੀਂ ਖੁੱਲ੍ਹੀ ਦੇਖੀ। ਜਿਹੜੇ ਸ਼ਹਿਰ 'ਚ ਉਹ ਰਹਿੰਦੇ ਨੇ ਪਟਿਆਲਾ ਦੇ ਵਿੱਚ, ਉਸੇ ਸ਼ਹਿਰ ਦੇ ਵਿੱਚ ਇੱਕ ਕਰਨਲ ਬਾਠ, ਠੀਕ ਹੈ, ਫੌਜ ਦੇ ਅਫਸਰ ਨੂੰ ਕੁੱਟਿਆ ਗਿਆ। ਨਵਜੋਤ ਸਿੰਘ ਸਿੱਧੂ ਨੇ ਇੱਕ ਸ਼ਬਦ ਨਹੀਂ ਬੋਲਿਆ, ਇੱਕ ਸ਼ਬਦ ਨਹੀਂ ਲਿਖਿਆ ਕਿ ਭਾਈ ਇਹ ਮੰਦਭਾਗਾ ਹੈ, ਇਹ ਘਟੀਆ ਹਰਕਤ ਹੈ, ਇਹਨਾਂ ਤੇ ਕਾਰਵਾਈ ਹੋਵੇ। ਨਵਜੋਤ ਸਿੰਘ ਸਿੱਧੂ ਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਿਸਾਨ ਕੁੱਟੇ ਸ਼ੰਭੂ ਤੇ ਖਨੌਰੀ ਦੇ ਉੱਤੇ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਕਿਸਾਨਾਂ ਦੇ ਉੱਤੇ ਰੱਜ ਕੇ ਡਾਂਗ ਵਾਹੀ, ਰਾਤ ਨੂੰ ਕਿਸਾਨਾਂ ਨੂੰ ਤੋਰਿਆ ਗਿਆ। ਨਵਜੋਤ ਸਿੰਘ ਸਿੱਧੂ ਦੀ ਜ਼ਬਾਨ ਨਹੀਂ ਖੁੱਲ੍ਹੀ, ਇੱਕ ਸ਼ਬਦ ਨਹੀਂ ਬੋਲੇ, ਵੀ ਗੁੱਲੀ ਡੰਡਾ ਖੇਡਦੇ ਨਜ਼ਰ ਆਏ, ਉਹ ਆਪ ਆਪਦੀ ਪਤਨੀ ਨਾਲ ਗੁੱਲੀ ਡੰਡਾ ਖੇਡਦੇ ਨਜ਼ਰ ਆਏ। ਫਿਰ ਆ ਜਾਓ ਲੈਂਡ ਪੂਲਿੰਗ ਦਾ ਮਸਲਾ ਆਇਆ, ਨਵਜੋਤ ਸਿੰਘ ਸਿੱਧੂ ਕਿੱਥੇ ਬੋਲੇ, ਕਿਹੜੇ ਮੁਜ਼ਾਹਰੇ 'ਚ ਗਏ ਆ, ਕਿੱਥੇ ਗੱਲ ਕੀਤੀ ਆ ਉਹਨਾਂ ਨੇ? ਐਡਾ ਵੱਡਾ ਪੰਜਾਬ ਦੀਆਂ ਜ਼ਮੀਨਾਂ 'ਤੇ ਹਮਲਾ, ਨਵਜੋਤ ਸਿੰਘ ਸਿੱਧੂ ਕਿੱਥੇ ਸੀ? ਉਹ ਤੋਂ ਬਾਅਦ ਆ ਜਾਓ ਪੰਜਾਬ 'ਚ ਫੇਕ ਐਨਕਾਊਂਟਰਾਂ ਦਾ ਮਾਹੌਲ ਚੱਲਿਆ ਕਿ ਲੱਤ 'ਚ ਗੋਲੀਆਂ ਮਾਰੀਆਂ ਜਾ ਰਹੀਆਂ। ਇਹਨਾਂ ਦੇ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਨੂੰ ਪੁਲਿਸ ਨੇ ਐਨਕਾਊਂਟਰ ਬਣਾ ਦਿੱਤਾ, ਜਿਹਦੀ ਹਜੇ ਵੀ ਚਰਚਾ ਕਿ ਐਨਕਾਊਂਟਰ ਫੇਕ ਹੈ। ਨਵਜੋਤ ਸਿੰਘ ਸਿੱਧੂ ਕਿੱਥੇ ਸੁੱਤੇ ਸੀ, ਕਿਉਂ ਨਹੀਂ ਬੋਲੇ? ਉਹ ਤੋਂ ਬਾਅਦ ਆ ਜਾਓ ਨਸ਼ੇ ਦੇ ਮੁੱਦੇ ਦੇ ਉੱਤੇ, ਜਿਹੜੇ ਤੇ ਸਰਕਾਰਾਂ ਬਦਲਦੀਆਂ ਬਣਦੀਆਂ ਰਹੀਆਂ, ਨਸ਼ੇ ਦੇ ਮੁੱਦੇ ਦੇ ਉੱਤੇ ਕਿੰਨਾ ਕੁ ਨਵਜੋਤ ਸਿੰਘ ਸਿੱਧੂ ਬੋਲਿਆ? ਨਸ਼ੇ ਨਾਲ ਪੰਜਾਬ 'ਚ ਹਰ ਰੋਜ਼ ਮੌਤਾਂ ਹੋ ਰਹੀਆਂ, ਕੰਧਾਂ 'ਤੇ ਲੋਕ ਲਿਖ ਲਿਖ ਕੇ ਲਾ ਰਹੇ ਕਿ ਇੱਧਰ ਨਸ਼ਾ ਵਿਕਦਾ ਆਏ, ਇੱਧਰ ਨਸ਼ਾ ਵਿਕਦਾ। ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਜ਼ਬਾਨ 'ਚੋਂ ਹੁਣ ਖੋਲ੍ਹੀ ਨਹੀਂ ਕਿ ਨਸ਼ੇ ਦੇ ਕੋਈ ਮੁੱਦੇ 'ਤੇ ਬੋਲੇ। ਹੁਣ ਚੰਡੀਗੜ੍ਹ ਦੇ ਮੁੱਦੇ 'ਤੇ, ਚੰਡੀਗੜ੍ਹ 'ਤੇ ਨੋਟੀਫਿਕੇਸ਼ਨ ਆ ਗਿਆ ਸੀ ਕਿ ਚੰਡੀਗੜ੍ਹ ਨੂੰ ਯੂਟੀ ਬਣਾ ਦੇਣਾ ਪੱਕੇ ਤੌਰ 'ਤੇ, ਦਾ ਪ੍ਰਸ਼ਾਸਕ ਅੱਡ ਲਾਉਣਾ ਹੈਗਾ, ਠੀਕ ਹੈ, ਉਹਦੇ 'ਤੇ ਪੂਰਾ ਪੰਜਾਬ ਬੋਲਿਆ, ਪੂਰੇ ਪੰਜਾਬ ਦੇ ਲੀਡਰ ਬੋਲੇ, ਸਾਰੇ ਬੋਲੇ। ਨਵਜੋਤ ਸਿੰਘ ਸਿੱਧੂ ਕਿੱਥੇ ਸੀ? ਨਵਜੋਤ ਸਿੰਘ ਸਿੱਧੂ ਨੇ ਇੱਕ ਟਵੀਟ ਵੀ ਨਹੀਂ ਕੀਤਾ। ਉਹ ਕਪਿਲ ਸ਼ਰਮਾ ਦੇ ਸ਼ੋਅ 'ਚ ਹੱਸੀ ਜਾਂਦੇ ਆ ਬੈਠੇ, ਜਾਂ ਇੱਕ ਡਾਂਸ ਇੰਡੀਆ, ਪਤਾ ਨਹੀਂ ਕਿਹੜਾ ਸ਼ੋਅ ਹੈ ਕਿ ਇੰਡੀਅਨ ਆਈਡਲ ਹੈ, ਮੈਨੂੰ ਨਹੀਂ ਪਤਾ, ਉਹਦੇ 'ਚ ਬੈਠੇ ਉਹ ਡਾਂਸ ਦੇਖਦੇ ਹੈਗੇ। ਪੰਜਾਬ ਦੇ ਮੁੱਦਿਆਂ ਵੇਲੇ ਤਾਂ ਉਹ ਚੁੱਪ ਰਹਿੰਦੇ ਆ। ਫਿਰ ਆ ਜਾਓ ਪੰਜਾਬ ਦੇ ਵਿੱਚ ਹੜ੍ਹ ਆਏ, ਸਾਰਾ ਪੰਜਾਬ ਰੋਇਆ ਹੜ੍ਹਾਂ ਤੋਂ ਬਾਅਦ। ਜਿਨ੍ਹਾਂ ਦੇ ਹੜ੍ਹ ਆਏ ਉਹ ਤਬਾਹ ਹੋਏ, ਬਾਕੀ ਲੋਕਾਂ ਨੇ ਮਦਦ ਕੀਤੀ, ਨਾਲੇ ਸਾਰੇ ਪੰਜਾਬ ਨੇ ਦੁੱਖ ਮਨਾਇਆ ਕਿ ਸਾਡਾ ਪੰਜਾਬ ਤਬਾਹ ਹੋ ਗਿਆ। ਨਵਜੋਤ ਸਿੰਘ ਸਿੱਧੂ ਕਿੱਥੇ ਸੀ? ਨਵਜੋਤ ਕੌਰ ਸਿੱਧੂ ਕਿੱਥੇ ਸੀ? ਬੋਲੇ ਕੁਛ? ਕੋਈ ਮਦਦ ਕੀਤੀ ਲੋਕਾਂ ਦੀ? ਕੋਈ ਮੂਹਰੇ ਆਏ? ਕੋਈ ਸਰਕਾਰ ਨੂੰ ਘੇਰਿਆ? ਉਦੋਂ ਬਾਅਦ ਆ ਜਾਓ ਬੀਬੀਐਮਬੀ ਦੇ ਮੁੱਦੇ ਦੇ ਉੱਤੇ, ਜਦੋਂ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਵੱਜ ਰਿਹਾ ਸੀ, ਪੱਕੇ ਤੌਰ ਤੇ ਪੰਜਾਬ ਤੋਂ ਬੀਬੀਐਮਬੀ ਖੋਹਿਆ ਜਾ ਰਿਹਾ ਸੀ, ਨਵਜੋਤ ਸਿੰਘ ਸਿੱਧੂ ਕਿੱਥੇ ਸੀ? ਮਤਲਬ ਕੀ ਹੈ ਕਿ ਤੁਸੀਂ, ਤੁਹਾਡੀ ਪੋਲਿਟਿਕਸ ਕੀ ਹੈ? ਮਤਲਬ ਜੇ ਤੁਹਾਨੂੰ ਪ੍ਰਧਾਨ ਬਣਾ ਦਿਓ, ਤੁਹਾਨੂੰ ਸੀਐਮ ਦਾ ਚਿਹਰਾ ਲਾਣ ਦਿਓ ਤਾਂ ਸਹੀ ਹੈ, ਤੇ ਨਹੀਂ ਫਿਰ ਅਸੀਂ ਬੋਲਣਾ ਹੀ ਨਹੀਂ। ਇਹ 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 ਕਿਹੜੀ ਹੈ? ਤਾਂ ਸਭ ਤੋਂ ਦੋਗਲਾਪਣ ਹੈ, ਇਹ ਤਾਂ ਸਭ ਤੋਂ ਘਟੀਆਪਣ ਹੈ। ਤੁਹਾਡੀ ਇਮਾਨਦਾਰੀ ਕਿਸੇ ਨੇ ਕੀ ਚੱਟਣੀ ਹੈ? ਤੁਸੀਂ ਕਹਿੰਦੇ ਹੋ ਮੈਂ ਇਮਾਨਦਾਰ ਹਾਂ, ਮੇਰੇ ਕੋਲ ਵਿਜ਼ਨ ਹੈ, ਵਿਜ਼ਨ ਤੋਂ ਕੀ ਕਰਾਉਣਾ ਕਿਸੇ ਨੇ? ਜਦੋਂ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਨਹੀਂ ਖੜਦੇ, ਤੁਸੀਂ ਪੰਜਾਬ ਦੇ ਵਸਨੀਕ ਹੋ, ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਪੰਜਾਬ ਤੇ ਏਡੇ ਏਡੇ ਹਮਲੇ ਹੋ ਰਹੇ ਆ, ਤੁਹਾਡੀ ਲੀਡਰਸ਼ਿਪ ਬੇਈਮਾਨ ਹੈ, ਤੁਹਾਡੀ ਲੀਡਰਸ਼ਿਪ ਕਰਪਟ ਹੈ, ਤੁਸੀਂ ਇਮਾਨਦਾਰ ਹੋ, ਖੜੋ ਪੰਜਾਬ ਨਾਲ।
ਜਿਹੜਾ ਬੰਦਾ ਅੰਤਰਰਾਸ਼ਟਰੀ ਪੱਧਰ ਤੇ ਪੰਜਾਬ ਨੂੰ ਰੀਪ੍ਰੈਜ਼ੈਂਟ ਕਰਦਾ ਹੋਵੇ, ਉਹਨੂੰ ਤਾਂ ਚਾਹੀਦਾ ਹੀ ਆ ਬੋਲਣਾ ਕਿ ਜਿਹੜਾ ਮੁੱਦਾ ਆ ਉਹ ਵੱਡੇ ਪੱਧਰ ਤੇ ਜਾਵੇ ਤਾਂ ਜੋ ਉਹਦਾ ਹੱਲ ਹੋ ਸਕੇ। ਨਵਜੋਤ ਸਿੱਧੂ ਉਹ ਇਨਸਾਨ ਨੇ ਜੋ ਅੰਤਰਰਾਸ਼ਟਰੀ ਪੱਧਰ ਤੇ ਪੰਜਾਬ ਨੂੰ ਰੀਪ੍ਰੈਜ਼ੈਂਟ ਕਰਦੇ ਆ, ਪਰ ਬੋਲੇ ਕਿਸੇ ਮੁੱਦੇ ਉੱਤੇ ਨਹੀਂ।
ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਅੰਤਰਰਾਸ਼ਟਰੀ ਪੱਧਰ ਤੇ ਰਿਪਰੈਜ਼ੈਂਟ ਕਰਦੇ ਨੇ, ਪਰ ਨਵਜੋਤ ਸਿੱਧੂ ਸਿਰੇ ਦੇ ਮੌਕਾ ਪ੍ਰਸਤ ਨੇ। ਉਹ ਸਿਰਫ ਇਹ ਕਹਿੰਦੇ ਨੇ ਕਿ ਜੇ ਤਾਂ ਮੈਨੂੰ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਤਾ, ਜੇ ਤਾਂ ਮੈਨੂੰ ਮੂਹਰੇ ਲਾਤਾ ਤਾਂ ਠੀਕ ਹੈ, ਨਹੀਂ ਭਾਈ ਭਾਵੇਂ ਪੰਜਾਬ ਢੱਠੇ ਖੂਹ ਜਾਵੇ, ਜੋ ਮਰਜ਼ੀ ਹੋ ਜਾਵੇ। ਇਹ ਨਵਜੋਤ ਸਿੰਘ ਸਿੱਧੂ ਦੀ ਕੁਆਲਿਟੀ ਇੱਕ ਇੱਥੇ ਥੋੜ੍ਹੀ ਹੈ। ਇਹ ਪਹਿਲੀ ਗੱਲ ਤਾਂ ਜਿਹੜੀ ਕਾਂਗਰਸ ਇਹਨੂੰ ਲੈ ਕੇ ਆਈ, ਉਹ ਕਾਂਗਰਸ ਨੂੰ ਸ਼ਰਮ ਚਾਹੀਦੀ ਹੈ। ਇਹ ਨਵਜੋਤ ਸਿੰਘ ਸਿੱਧੂ ਉਹੀ ਹੈ ਜਿਹੜਾ ਕਹਿੰਦਾ ਹੁੰਦਾ ਸੀ ਕਾਂਗਰਸ ਮੁੰਨੀ ਨਾਲੋਂ ਵੱਧ ਬਦਨਾਮ ਹੈ। ਤੇ ਮੁੰਨੀ ਕੌਣ ਸੀ? ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੁੰਨੀ ਕਿਹਨੂੰ ਕਹਿੰਦੇ ਸੀ। ਜਿਹੜੇ ਸਰਦਾਰ ਮਨਮੋਹਨ ਸਿੰਘ ਦੀ ਸਾਰੀ ਦੁਨੀਆ, ਸਾਰਾ ਦੇਸ਼, ਸਾਰਾ ਪੰਜਾਬ ਸਤਿਕਾਰ ਕਰਦਾ ਉਹਨਾਂ ਦਾ, ਇਹ ਸਰਦਾਰ ਮਨਮੋਹਨ ਸਿੰਘ ਨੂੰ ਟਿੱਚਰਾਂ ਕਰਦੇ ਰਹੇ ਆ, ਸਰਦਾਰ ਦੇ ਉੱਤੇ ਹੀ ਕਮੈਂਟ ਅਜਿਹੇ ਕਰਦੇ ਰਹੇ ਆ। ਇਹ ਤਾਂ ਕਾਂਗਰਸ ਬੇਸ਼ਰਮ ਹੈ ਜਿਹੜੀ ਇਹਨਾਂ ਨੂੰ ਹਾਲੇ ਤੱਕ ਵੀ ਰੱਖੀ ਬੈਠੀ ਹੈ ਤੇ ਲੈ ਕੇ ਆ ਕੇ ਸਿਰ ਤੇ ਬਿਠਾਇਆ ਵਾ। ਹਰ ਕਾਂਗਰਸ ਦੀ ਸਰਕਾਰ ਜਿਹੜੀ ਇੱਥੋਂ ਤੋਰਨ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਦਾ ਵੱਡਾ ਹੱਥ ਹੈ। ਤੇ ਸਤਾਈ ਦੇ ਵਿੱਚ ਜੇ ਕੋਈ ਕਾਂਗਰਸ ਨੂੰ ਝਾਕ ਲੱਗ ਰਹੀ ਹੋਊਗੀ ਤਾਂ ਜੇ ਨਵਜੋਤ ਸਿੰਘ ਸਿੱਧੂ ਰਹਿ ਗਿਆ, ਕਾਂਗਰਸ ਲਿਖਵਾ ਕੇ ਲੈ ਲੇ, ਜੇ ਨਵਜੋਤ ਸਿੰਘ ਸਿੱਧੂ ਰਹਿ ਗਏ ਤੇ ਕਾਂਗਰਸ ਸਰਕਾਰ ਇੱਥੇ ਬਣਾ ਜੂਗੀ। ਇਹ ਭੁਲੇਖੇ ਹੈ। ਪਰ ਨਵਜੋਤ ਸਿੰਘ ਸਿੱਧੂ ਜਿੰਨੇ ਵਾਰ ਵੀ ਬੋਲਦੇ ਆ, ਜਦੋਂ ਵੀ ਬੋਲਦੇ ਆ, ਉਹ ਅਜਿਹਾ ਬੋਲਦੇ ਆ ਕਿ ਉਸ ਤੋਂ ਬਾਅਦ ਖਿਲਾਰੇ ਹੀ ਪੈ ਜਾਂਦੇ ਆ ਸਾਰੇ ਪਾਸੇ। ਹੁਣ ਤੁਸੀਂ ਕਹਿ ਰਹੇ ਹੋ ਕਿ ਪੰਜ ਸੌ ਕਰੋੜ ਰੁਪਏ ਦੇ ਵਿੱਚ ਕੁਰਸੀ ਮਿਲਦੀ ਹੈ ਸੀਐਮ ਦੀ। ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਉੱਪਰਲੇ ਸਾਰੇ ਇਮਾਨਦਾਰ ਹੈ, ਕਿਉਂਕਿ ਤੁਸੀਂ ਉਹਨਾਂ ਤੋਂ ਉਹ ਲੈਣੀ ਹੈ। ਫਿਰ ਜਿਹੜਾ ਪੰਜ ਸੌ ਕਰੋੜਾ ਦੇ ਕੇ ਕਿਹਨੂੰ ਆਉਂਦੇ ਆ? ਜਿਹੜਾ ਕੋਈ ਪੰਜਾਬ ਦਾ ਸੀਐਮ ਦਾ ਚਿਹਰਾ ਬਣਦਾ ਕਾਂਗਰਸ ਦਾ, ਜਿਹੜਾ ਪੰਜ ਸੌ ਕਰੋੜ ਰੁਪਇਆ ਤੁਸੀਂ ਕਹਿੰਦੇ ਹੋ, ਉਹ ਦੇ ਕੇ ਕਿਹਨੂੰ ਆਉਂਦੇ ਆ? ਫਿਰ ਜਿਹੜੇ ਲੈਂਦੇ ਆ ਉਹ ਬੇਈਮਾਨ ਹੀ ਹੈ। ਤੁਸੀਂ ਕਹਿੰਦੇ ਹੋ ਮੈਂ ਪਾਰਟੀ ਦਾ ਪ੍ਰਧਾਨ ਵੀ ਉਸੇ ਦਾ ਬਣਨਾ ਜਿਹਦੀ ਲੀਡਰਸ਼ਿਪ ਬੇਈਮਾਨ ਹੈ। ਮਤਲਬ ਰਾਹੁਲ ਗਾਂਧੀ ਬੇਈਮਾਨ ਹੈ, ਪ੍ਰਿਯੰਕਾ ਗਾਂਧੀ ਬੇਈਮਾਨ ਹੈ ਤੇ ਜਿਹੜੇ ਸੋਨੀਆ ਗਾਂਧੀ ਬੇਈਮਾਨ ਹੈ, ਤੇ ਮੈਂ ਪ੍ਰਧਾਨ ਵੀ ਉਹਨਾਂ ਦਾ ਬਣਨਾ। ਫਿਰ ਤੁਸੀਂ ਇਮਾਨਦਾਰ ਕਿਵੇਂ ਰਹਿ ਜਾਓਗੇ ਜਦੋਂ ਤੁਹਾਡੀ ਲੀਡਰਸ਼ਿਪ ਹੀ ਬੇਈਮਾਨ ਹੈ, ਜਦੋਂ ਤੁਹਾਡੀ ਲੀਡਰਸ਼ਿਪ ਹੀ ਭ੍ਰਿਸ਼ਟ ਹੈ, ਫਿਰ ਤੁਸੀਂ ਇਮਾਨਦਾਰ ਕਿਵੇਂ ਰਹਿ ਜਾਓਗੇ?
ਦੂਜੇ ਪਾਸੇ ਉਹ ਕਹਿ ਰਹੇ ਕਿ ਅਸੀਂ ਹਾਈ ਕਮਾਨ ਨਾਲ ਮੀਟਿੰਗ ਕਰ ਰਹੇ ਹਾਂ, ਪੰਜਾਬ ਦੀ ਲੀਡਰਸ਼ਿਪ ਨੂੰ ਕਹਿੰਦੇ ਅਸੀਂ ਪਰਵਾਹ ਨਹੀਂ ਕਰਦੇ, ਹਾਈ ਕਮਾਨ ਸਾਡੀ ਮੀਟਿੰਗ ਚੱਲ ਰਹੀ ਹੈ ਲਗਾਤਾਰ।
ਤੇ ਫਿਰ ਪੰਜ ਸੌ ਕਰੋੜ ਕੌਣ ਲੈਂਦਾ? ਇਹ ਵੀ ਤਾਂ ਕਲੀਅਰ ਕਰੋ। ਤੁਸੀਂ ਕਹੋ ਵੀ ਹਾਈ ਕਮਾਂਡ 'ਚ ਫਲਾਨਾ ਬੰਦਾ ਪੰਜ ਸੌ ਕਰੋੜ ਰੁਪਈਆ ਲੈਂਦਾ, ਮਤਲਬ ਤੁਹਾਨੂੰ ਬਣਾ ਦਿਓ ਤਾਂ ਪੰਜ ਸੌ ਕਰੋੜ ਦਾ ਕੋਈ ਚੱਕਰ ਨਹੀਂ। ਅਸੀਂ ਨਹੀਂ ਕਹਿੰਦੇ ਕਿ ਕਾਂਗਰਸ 'ਚ ਪੈਸਾ ਨਹੀਂ ਚੱਲਦਾ, ਚੱਲਦਾ, ਸਾਰੀਆਂ ਪਾਰਟੀਆਂ 'ਚ ਇਹ ਚਰਚਾ ਹੈ, ਠੀਕ ਹੈ। ਆਮ ਆਦਮੀ ਪਾਰਟੀ ਦੀਆਂ ਰਾਜ ਸਭਾ ਦੀਆਂ ਸੀਟਾਂ ਦੇ ਉੱਤੇ ਕੀ ਸਵਾਲ ਉੱਠੇ ਕਿ ਪੈਸੇ ਲੈ ਕੇ ਦਿੱਤੀਆਂ ਕਾਂਗਰਸ ਦੇ ਉੱਤੇ? ਸਾਡੇ ਕੋਲ ਤੱਥ ਨਹੀਂ, ਸਬੂਤ ਨਹੀਂ ਦੋਨਾਂ ਪਾਰਟੀਆਂ ਦੇ, ਪਰ ਚਰਚਾ ਇਹੀ ਹੈ। ਜਿਹੜੀਆਂ ਚੀਜ਼ਾਂ ਦੇ ਉੱਤੇ ਨਵਜੋਤ ਕੌਰ ਸਿੱਧੂ ਨਵਜੋਤ ਕੌਰ ਸਿੱਧੂ ਕਹਿੰਦੇ ਕਿ ਸੁਖਜਿੰਦਰ ਰੰਧਾਵਾ ਨੇ ਕਾਂਗਰਸ ਹਰਿਆਣਾ ਦੀ ਕਾਂਗਰਸ, ਸੌਰੀ ਰਾਜਸਥਾਨ ਦੀ ਕਾਂਗਰਸ ਤੋਂ ਪੈਸੇ ਲਏ ਆ, ਉੱਥੇ ਪੈਸੇ ਲੈ ਕੇ ਟਿਕਟਾਂ ਦੇ ਵਿੱਚ ਕੀਤਾ। ਰਾਜਸਥਾਨ ਦੀ ਕਾਂਗਰਸ ਤਾਂ ਬੋਲ ਨਹੀਂ ਰਹੀ, ਇਹ ਮੈਡਮ ਨੂੰ ਕੀ ਟੈਨਸ਼ਨ ਹੋ ਗਈ? ਫਿਰ ਆ ਜਾਓ, ਉਹ ਕਹਿੰਦੇ ਜੀ ਜਿਹੜੀ ਆਪਣੀ ਤਰਨ ਤਾਰਨ ਟਿਕਟ ਦਿੱਤੀ ਹੈਗੀ, ਉਹ ਤਰਨ ਤਾਰਨ ਦੀ ਟਿਕਟ ਪੰਜ ਕਰੋੜ ਦਿੱਤੀ ਹੈ, ਉਹ ਬੰਦਾ ਕਹਿੰਦਾ ਮੈਂ ਰੁਪਈਆ ਨਹੀਂ ਦਿੱਤਾ। ਜਿਹੜਾ ਜਿਨ੍ਹਾਂ ਤੋਂ ਕਹਿੰਦੇ ਆ ਕਿ ਪੈਸੇ ਦਿੱਤੇ ਆ, ਉਹ ਕਹਿੰਦਾ ਮੈਂ ਦਿੱਤਾ ਨਹੀਂ। ਮੈਡਮ ਨੂੰ ਕਿਹੜੀ ਗੱਲ ਦੀ ਚਿੰਤਾ? ਹੁਣ ਜਿੱਦਾਂ ਦੇ ਬੋਲਣ ਲੱਗੇ ਆ, ਨਵਜੋਤ ਕੌਰ ਸਿੱਧੂ ਵੀ ਪੰਜਾਬ ਦੇ ਮੁੱਦੇ ਤੇ ਕਦੋਂ ਬੋਲੇ ਹੈਗੇ? ਠੀਕ ਹੈ, ਚਲੋ ਪਹਿਲਾਂ ਬਿਮਾਰ ਸੀਗੇ, ਉਹ ਸ਼ੁਕਰ ਆ ਉਹਨਾਂ ਸਿਹਤਯਾਬ ਹੋਏ। ਫਿਰ ਜਿੱਦਾਂ ਨਵਜੋਤ ਸਿੰਘ ਸਿੱਧੂ ਐਕਟਿਵ ਹੁੰਦੇ ਆ ਨਵਜੋਤ ਕੌਰ ਸਿੱਧੂ ਦੇ ਨਾਲ, ਸਾਰੇ ਪੰਜਾਬ ਨੂੰ ਹੋ ਗਿਆ ਵੀ ਕੋਈ ਐਲਾਨ ਕਰਨਗੇ, ਕੋਈ ਵੱਡਾ ਐਲਾਨ ਹੋਊਗਾ, ਆ ਕੇ YouTube ਦਾ ਐਲਾਨ ਕਰ ਦਿੰਦੇ ਆ ਕਿ ਸਿਹਤ ਬਾਰੇ ਦੱਸਿਆ ਕਰਾਂਗੇ। ਪੰਜਾਬ ਕੋਲੇ ਬਥੇਰੇ ਚੈਨਲ ਆ ਸਿਹਤ ਬਾਰੇ ਦੱਸਣ ਨੂੰ। ਤੁਸੀਂ ਗੱਲ ਤਾਂ ਪੰਜਾਬ ਦੇ ਵਿਜ਼ਨ, ਤੁਸੀਂ ਕਹਿੰਦੇ ਹੋ ਕਿ ਪੰਜਾਬ ਦਾ ਵਿਜ਼ਨ ਹੈ। ਹੁਣ ਨਵਜੋਤ ਕੌਰ ਨਵਜੋਤ ਸਿੰਘ ਸਿੱਧੂ ਬਾਰੇ ਬੜੇ ਲੋਕ ਕਹਿੰਦੇ ਆ ਕਿ ਉਹਨਾਂ ਕੋਲੇ ਪਾਲਿਸੀ ਹੈ ਵੀ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਰੇਤੇ ਬਾਰੇ ਵੀ ਪਾਲਿਸੀ ਹੈ, ਵਿਜ਼ਨ ਹੈ ਉਹਨਾਂ ਕੋਲੇ। ਪਾਰਟੀ ਤਾਂ ਕਾਂਗਰਸ ਹੀ ਹੈ ਕਿ ਪਾਰਟੀ ਹੋਰ ਹੈ? ਜਦੋਂ ਪਾਰਟੀ ਦੀਆਂ ਪਾਲਿਸੀਆਂ ਹੀ ਕਾਰਪੋਰੇਟ ਪੱਖੀ ਹੈ, ਪਾਰਟੀ ਨੇ ਝੁਕਣਾ ਹੀ ਉਧਰ ਨੂੰ ਹੈ, ਤੇ ਫਿਰ ਨਵਜੋਤ ਸਿੰਘ ਸਿੱਧੂ ਇਕੱਲੇ ਕਿਵੇਂ ਲੈ ਜਾਣਗੇ? ਕੀ ਉਹ ਰਾਹੁਲ ਗਾਂਧੀ ਤੋਂ ਬਾਹਰ ਹੋ ਕੇ ਪਾਲਿਸੀਆਂ ਲਾਗੂ ਕਰ ਦੇਣਗੇ ਪੰਜਾਬ ਦੇ ਵਿੱਚ? ਮਤਲਬ ਸਮਝ ਤੋਂ ਬਾਹਰ ਹੈ ਤੁਸੀਂ ਕਰ ਰਹੇ ਹੋ। ਫਿਰ ਜੇ ਤੁਹਾਨੂੰ ਸਾਰੀਆਂ ਪਾਰਟੀਆਂ ਨਹੀਂ ਪਸੰਦ, ਤੁਸੀਂ ਨਵੀਂ ਪਾਰਟੀ ਬਣਾਓ, ਤੁਸੀਂ ਐਲਾਨ ਕਰੋ, ਲੋਕਾਂ ਨੂੰ ਕਰਕੇ ਦਿਖਾਓ, ਲੋਕਾਂ 'ਚ ਜਾਓ, ਪਤਾ ਲੱਗ ਜਾਵੇ। ਲੋਕ ਵੀ ਨਵਜੋਤ ਸਿੰਘ ਸਿੱਧੂ ਦੀਆਂ ਇਹਨਾਂ ਫੁਕਰੀਆਂ ਗੱਲਾਂ ਤੋਂ ਅੱਕੇ ਹੋਏ ਆ। ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਸਮੇਂ ਨਵਜੋਤ ਸਿੰਘ ਸਿੱਧੂ ਦੀ ਇੱਜ਼ਤ ਸੀ। ਨਵਜੋਤ ਸਿੰਘ ਸਿੱਧੂ ਨੇ ਪੰਜਾਬ 'ਚ ਇੱਕ ਦੋ ਕੰਮ ਵੀ ਬਹੁਤ ਵਧੀਆ ਕੀਤੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ, ਉਹਨੂੰ ਕੋਈ ਇਨਕਾਰ ਨਹੀਂ ਕਰ ਸਕਦਾ ਕਿ ਨਵਜੋਤ ਸਿੰਘ ਸਿੱਧੂ ਨੇ ਅੜ ਕੇ ਉਹ ਲਾਂਘਾ ਖਲਵਾਇਆ, ਉਹ 'ਚ ਵੱਡਾ ਯੋਗਦਾਨ ਹੈ। ਪਰ ਨਵਜੋਤ ਸਿੰਘ ਸਿੱਧੂ ਦੀਆਂ ਬਾਕੀ ਗੱਲਾਂ ਤੋਂ ਲੋਕ ਬਹੁਤ ਪਰੇਸ਼ਾਨ ਹੈ ਨਾ, ਜਿਹੜੀਆਂ ਨਵਜੋਤ ਸਿੰਘ ਸਿੱਧੂ ਫੁਕਰੀਆਂ ਮਾਰਦੇ ਆ। ਤੁਸੀਂ ਕਹਿੰਦੇ ਹੋ ਕਿ ਮੈਂ ਕੰਮ ਕਰਦਾ, ਤੁਹਾਡੇ ਕੋਲੇ ਬਿਜਲੀ ਮੰਤਰੀ ਰਹੇ ਹੋ ਤੁਸੀਂ, ਠੀਕ ਹੈ, ਤੁਸੀਂ ਕੀ ਉਹਦੇ 'ਚ ਕ੍ਰਾਂਤੀਕਾਰੀ ਕਦਮ ਕੀਤੇ? ਤੁਸੀਂ ਕੁਛ ਤਾਂ ਕਰ ਸਕਦੇ ਸੀ। ਤੁਸੀਂ ਕਹਿੰਦੇ ਮੈਂ ਉੱਥੇ ਨਹੀਂ ਕਰ ਸਕਦਾ। ਫਿਰ ਤੁਸੀਂ ਲੋਕਲ ਬਾਡੀ ਮਿਨਿਸਟਰ ਰਹੇ ਹੋ, ਉਹਦੇ 'ਚ ਕਿਹੜੇ ਤੁਸੀਂ ਕ੍ਰਾਂਤੀਕਾਰੀ ਕੰਮ ਕੀਤੇ ਆ? ਜਿਹੜੀਆਂ ਤੁਹਾਡੇ ਕੋਲੇ ਪਾਵਰਾਂ ਰਹੀਆਂ, ਉਹਨਾਂ 'ਚ ਤੁਸੀਂ ਕੀ ਵੱਖਰਾ ਕਰਕੇ ਦਿਖਾ ਦਿੱਤਾ? ਸੋ ਇਹਦੇ ਉੱਤੇ ਵਾਰ-ਵਾਰ ਜਿਹੜੀ ਇਹ ਗੱਲ ਕਹੀ ਜਾਣੀ, ਮੈਂ ਇਮਾਨਦਾਰ, ਮੈਂ ਆਏ, ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਬੰਦਾ ਨੇੜਿਓਂ ਮਿਲ ਕੇ ਆਇਆ, ਉਹਨੂੰ ਸਭ ਨੂੰ ਪਤਾ ਕਿ ਉਹ ਬੰਦੇ 'ਚ ਮੈਂ ਕਿੰਨੀ ਹੈ, ਹੰਕਾਰ ਕਿੰਨਾ ਹੈ। ਟੀਮ ਲੀਡਰ ਤੁਸੀਂ ਨਹੀਂ, ਤੁਸੀਂ ਕਹਿੰਦੇ ਹੋ ਕਿ ਮੈਂ ਕਰ ਸਕਦਾ ਜੋ ਕਰ ਸਕਦਾ, ਬਾਕੀ ਸਾਰੇ ਮੂਰਖ ਬੈਠੇ ਆ। ਕਿਸੇ ਵੀ ਪੋਲੀਟੀਕਲ ਪਾਰਟੀ 'ਚ, ਕਿਸੇ ਵੀ ਜਨਤਕ ਜਥੇਬੰਦੀ ਦੇ ਵਿੱਚ ਜਦੋਂ ਮੈਂ ਕੋਈ ਲੀਡਰ ਕਹਿ ਲੈਂਦਾ, ਉਹ ਲੀਡਰ ਕਾਮਯਾਬ ਨਹੀਂ ਹੁੰਦਾ। ਉਦੋਂ ਤੁਸੀਂ ਕਿਸੇ ਵੀ ਬੁਲਾਰੇ ਨੂੰ ਦੇਖੋ, ਜਦੋਂ ਉਹ ਕਹੂਗਾ ਕਿ ਅਸੀਂ ਟੀਮ ਦੇ ਹਿਸਾਬ ਨਾਲ ਚੱਲਦੇ ਹਾਂ, ਟੀਮ ਫੈਸਲੇ ਲੈਂਦੀ ਹੈ, ਟੀਮ ਸਾਡੀ ਸਮਝ ਬਣਾਉਂਦੀ ਹੈ, ਤਾਂ ਉਹ ਟੀਮ ਲੈ ਕੇ ਅੱਗੇ ਵਧ ਸਕਦਾ। ਜਿਹੜਾ ਬੰਦਾ ਟੀਮ ਹੀ ਨਹੀਂ ਲੈ ਕੇ ਜਾ ਸਕਦਾ, ਜਿਹੜਾ ਬੰਦਾ ਕਹਿੰਦਾ ਵੀ ਵਨ ਮੈਨ ਸ਼ੋਅ ਹੀ ਹੈ ਇੱਥੇ, ਉਹ ਬੰਦਾ ਕਿੱਥੇ ਕਾਮਯਾਬ ਹੋ ਜੂ? ਜੋ ਨਵਜੋਤ ਸਿੰਘ ਸਿੱਧੂ ਜਿੰਨਾ ਪੰਜਾਬ ਦੇ ਮੁੱਦਿਆਂ ਦੇ ਉੱਤੇ ਅੱਜ ਤੱਕ, ਜਿੰਨਾ ਪੰਜਾਬ ਦੇ ਉੱਤੇ ਬੋਲਣਾ ਚਾਹੀਦਾ ਸੀ, ਅੱਜ ਤੱਕ ਬੋਲੇ ਨਹੀਂ। ਉਹ ਉਡੀਕ ਰਹੇ ਆ ਕਿ ਮੈਨੂੰ ਕਦੋਂ ਪ੍ਰਧਾਨ ਲਾਉਣਗੇ। ਪਰ ਮੈਂ ਇਹ ਤੁਹਾਨੂੰ ਦੱਸ ਦਿੰਦਾ ਕਿ ਜਿੱਦਾਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਗਏ, ਭਗਵੰਤ ਸਿੰਘ ਮਾਨ ਨੇ ਅਗਲੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਵੀ ਪੱਕਾ ਪੰਜਾਬ 'ਚ ਹੋ ਜਾਣਾ। ਭਗਵੰਤ ਸਿੰਘ ਮਾਨ ਦੀ ਸਰਕਾਰ ਫਿਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਕਾਂਗਰਸ ਫਿਰ ਖੁੱਡੇ ਲਾਈਨ ਹੀ ਲੱਗੂਗੀ। ਇਹ ਗੱਲ ਕਲੀਅਰ ਹੈ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਦੀ ਬੋਲਚਾਲ ਹੈ, ਜੇ ਉਹ ਸੁਧਰ ਕੇ ਆਉਣਗੇ, ਕੋਈ ਵੱਖਰਾ ਕੰਮ ਕਰਨਗੇ, ਫਿਰ ਪਤਾ ਲੱਗ ਜੂਗਾ। ਪਰ ਜਿਸ ਤਰੀਕੇ ਨਾਲ ਬਿਆਨਬਾਜ਼ੀ ਆ ਰਹੀ ਹੈ, ਜਿਸ ਤਰੀਕੇ ਨਾਲ ਕਾਂਗਰਸ ਨੂੰ ਪਿੱਛੇ ਧੱਕਿਆ ਜਾ ਰਿਹਾ, ਕੁਝ ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਸਿੱਧੂ ਸਾਹਿਬ ਦੀਆਂ ਤਿਆਰੀਆਂ ਕਿਤੇ ਹੋਰ ਜਾਣ ਦੀਆਂ, ਉਹਨਾਂ ਨੂੰ ਆਇਆ ਕਿ ਜਿੰਨਾ ਕਾਂਗਰਸ ਨੂੰ ਡੈਮੇਜ ਕਰ ਸਕੀਏ ਓਨਾ ਕੀਤਾ ਜਾਵੇ।